ਫਿਰੋਜ਼ਪੁਰ ਪੁਲਿਸ ਦੇ ਸੀਆਈਏ ਸਟਾਫ ਨੇ ਇੱਕ ਨੌਜਵਾਨ ਨੂੰ ਹੈਰੋਇਨ ਸਮੇਤ ਕੀਤਾ ਕਾਬੂ। ਤਾਜ਼ਾ ਮਾਮਲਾ ਫਿਰੋਜ਼ਪੁਰ ਤੋਂ ਨਿਕਲ ਕੇ ਸਾਹਮਣੇ ਆਇਆ ਹੈ, ਜਿੱਥੇ ਸੀਆਈਏ ਸਟਾਫ ਵੱਲੋਂ ਫਰੀਦਕੋਟ ਰੋਡ ਫਿਰੋਜ਼ਪੁਰ ਵਿਖੇ ਨਾਕਾਬੰਦੀ ਕੀਤੀ ਗਈ ਸੀ, ਤਾਂ ਜਿਸ ਦੌਰਾਨ ਇੱਕ ਸਿਆਜ ਗੱਡੀ ਫਰੀਦਕੋਟ ਵਾਲੇ ਪਾਸੇ ਤੋਂ ਫਿਰੋਜ਼ਪੁਰ ਨੂੰ ਆ ਰਹੀ ਸੀ, ਤਾਂ ਜਦ ਨਾਕਾਬੰਦੀ ਦੌਰਾਨ ਪੁਲਿਸ ਅਧਿਕਾਰੀਆਂ ਵੱਲੋਂ ਗੱਡੀ ਨੂੰ ਰੋਕਣ ਦਾ ਇਸ਼ਾਰਾ ਕੀਤਾ ਤਾਂ ਮੌਕੇ ਤੋਂ ਨੌਜਵਾਨ ਨੇ ਕਾਰ ਨੂੰ ਭਜਾ ਲਿਆ। ਤਾਂ ਜਦ ਪੁਲਿਸ ਅਧਿਕਾਰੀਆਂ ਨੇ ਉਸ ਕਾਰ ਦਾ ਪਿੱਛਾ ਕਰਦੇ ਹੋਏ ਕਾਰ ਨੂੰ ਰੋਕਿਆ ਤਾਂ ਕਾਰ ਸਵਾਰ ਨੌਜਵਾਨ ਨੇ ਕਾਰ 'ਚੋਂ ਉਤਰਦੇ ਸਾਰ ਪੁਲਿਸ ਦੇ ਉੱਪਰ ਤਿੰਨ ਫਾਇਰ ਕੀਤੇ, ਜਿਸ ਨੂੰ ਦੇਖਦੇ ਹੋਏ ਪੁਲਿਸ ਅਧਿਕਾਰੀਆਂ ਨੇ ਜਵਾਬੀ ਫਾਇਰਿੰਗ ਸ਼ੁਰੂ ਕਰ ਦਿੱਤੀ। ਤਾਂ ਉਸ ਦੌਰਾਨ ਇੱਕ ਨੌਜਵਾਨ ਦੀ ਲੱਤ ਦੇ ਉੱਪਰ ਪੁਲਿਸ ਦੁਆਰਾ ਚਲਾਈ ਗੋਲੀ ਲੱਗੀ, ਜਿੱਥੇ ਪੁਲਿਸ ਦੇ ਵੱਲੋਂ ਗੱਡੀ ਦੀ ਤਲਾਸ਼ੀ ਕੀਤੀ ਗਈ ਤਾਂ ਉਸ ਕਾਰ ਦੇ ਵਿੱਚੋਂ ਦੋ ਕਿਲੋ ਤੋਂ ਜ਼ਿਆਦਾ ਮਾਤਰਾ ਦੇ ਵਿੱਚ ਹੈਰੋਇਨ ਅਤੇ ਇੱਕ ਬੱਤੀ ਬੋਰ ਪਿਸਟਲ ਬਰਾਮਦ ਕੀਤਾ ਗਿਆ। ਪੁਲਿਸ ਮੁਤਾਬਕ ਇਸ ਨੌਜਵਾਨ ਦੀ ਪਹਿਚਾਣ ਬਲਜਿੰਦਰ ਸਿੰਘ ਧਰਮਕੋਟ ਵਜੋਂ ਹੋਈ ਹੈ। ਤਾਂ ਹੁਣ ਪੁਲਿਸ ਨੇ ਨੌਜਵਾਨ ਨੂੰ ਇਲਾਜ ਲਈ ਫਿਰੋਜ਼ਪੁਰ ਦੇ ਸਿਵਲ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਹੈ। ਤਾਂ ਹੁਣ ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ। ਤੁਸੀਂ ਵੀ ਸੁਣੋ ਕੀ ਕਹਿਣਾ ਹੈ ਐਸਐਸਪੀ ਫਿਰੋਜ਼ਪੁਰ ਭੁਪਿੰਦਰ ਸਿੰਘ ਦਾ।
ਹਾਂਜੀ,
ਸੋ- ਸੋਹਣੀ ਦਾਣਾ ਮੰਡੀ ਦੇ ਕੋਲ, ਉਹਦੇ ਬਾਰੇ ਦੱਸੋਗੇ?
ਇਹ ਜੀ ਇੱਕ ਬਲਜਿੰਦਰ ਸਿੰਘ ਐਲੀਅਸ ਲਾਡੀ ਨਾਂ ਦਾ ਬੰਦਾ, ਇਹ ਅ, ਧਰਮਕੋਟ ਸਾਈਡ ਦਾ।
ਬਲਜਿੰਦਰ ਸਿੰਘ।
ਇਹ ਇੱਕ ਗੱਡੀ 'ਚ ਆ ਰਿਹਾ ਸੀ, ਸਿਆਜ਼ ਗੱਡੀ ਸੀ। ਉਹ ਸਾਡੇ ਨਾਕਾਬੰਦੀ ਕੀਤੀ ਹੋਈ ਸੀ ਸਾਡੇ ਆਫਸਰਸ ਵੱਲੋਂ, ਤੇ ਉਹਨਾਂ ਨੇ ਜਦੋਂ ਚੈਕਿੰਗ ਚੱਲ ਰਹੀ ਸੀ, ਚੈਕਿੰਗ ਦੌਰਾਨ ਰੋਕਣ ਦੀ ਇਹਨਾਂ ਨੂੰ ਇਸ਼ਾਰਾ ਕੀਤਾ ਤੇ ਇਹਨੇ ਗੱਡੀ ਨਾਕਾ ਤੋੜਦੇ ਹੋਏ ਭਜਾ ਲਈ ਉੱਥੋਂ ਮੌਕੇ ਤੋਂ। ਫਿਰ ਅੱਗੇ ਜਾ ਕੇ ਜਦੋਂ ਸਾਡੀ ਟੀਮ ਨੇ ਉਹਨੂੰ ਇੰਟਰਸੈਪਟ ਕੀਤਾ ਤੇ ਉੱਥੇ ਉਸ ਵੱਲੋਂ ਇਮੀਡੀਏਟਲੀ ਨਿਕਲਦੇ ਸਾਰ ਉਸਨੇ ਪੁਲਿਸ ਪਾਰਟੀ ਤੇ ਫਾਇਰ ਕਰਤਾ। ਜੇ ਉਹਨੇ ਫਾਇਰ ਕਰਦੇ ਜਵਾਬੀ ਫਾਇਰ 'ਚ ਉਹਦੇ ਅ, ਗੋਲੀ ਲੱਗੀ ਤੇ ਉਸ ਤੋਂ ਉੱਥੇ ਮੌਕੇ ਤੋਂ ਹੀ ਦੋ ਕਿਲੋ ਤੋਂ ਉੱਪਰ, ਦੋ ਕਿਲੋ ਇੱਕ ਸੌ ਚੌਦਾਂ ਗ੍ਰਾਮ ਹੈਰੋਇਨ ਬਰਾਮਦ ਹੋਈ ਹੈ।
ਇੱਕ ਸੌ ਸਤਾਰਾਂ।
ਤੇ ਜੋ ਜੋ ਇਹਦਾ ਚੈੱਕ ਵੀ ਕੀਤਾ, ਰਿਕਾਰਡ ਚੈੱਕ ਕੀਤਾ ਇਮੀਡੀਏਟਲੀ, ਤੇ ਉਹਦੇ ਤੋਂ ਪਾਇਆ ਵੀ ਪੁਰਾਣੇ ਵੀ ਇਸ ਤੇ ਕਈ ਪਰਚੇ ਐਨ ਡੀ ਪੀ ਐਸ ਦੇ ਦਰਜ ਹੈ ਤੇ ਇਹ ਇੱਕ ਡਰੱਗ ਤਸਕਰ ਹੈ। ਤੇ ਨਾਲ ਇਸ ਨੇ ਇਹ ਅ, ਵਧੀਆ ਬਚਤ ਰਹੀ ਜਿਹੜੀ ਸਾਡੀ ਪੁਲਿਸ ਵੱਲੋਂ ਫਾਇਰ ਕੀਤਾ, ਸਾਡੇ ਜਵਾਨ ਦੇ ਸਾਡੀ ਗੱਡੀ ਦੇ ਲੱਗੀਆਂ ਤੇ ਉਹ ਬਚਤ ਰਹਿ ਗਈ। ਬਟ ਇਹਨਾਂ ਨੇ ਬੜੀ ਹੀ ਮੁਸਤੈਦੀ ਦੇ ਨਾਲ ਸਾਡੇ ਜਿਹੜੇ ਸੀਆਈਏ ਇੰਚਾਰਜ ਪਾਰਟੀ ਜਿਹੜੀ ਸਾਰੀ ਟੀਮ ਸੀਗੀ, ਤੇ ਉਹਨਾਂ ਨੇ ਮੁਸਤੈਦੀ ਦੇ ਨਾਲ ਉਸ ਨੂੰ ਕਾਬੂ ਕੀਤਾ।
ਸਰ, ਜਿਹੜਾ ਬਲਜਿੰਦਰ ਸਿੰਘ ਤਸਕਰ ਹੈ, ਇਹ ਇਕੱਲਾ ਸੀ ਕਿ ਉਹਦੇ ਨਾਲ ਹੋਰ ਵੀ ਸਾਥੀ ਸਨ?
ਇਹ ਇਕੱਲਾ ਹੀ ਸੀਗਾ ਜੀ ਜਦੋਂ ਗੱਡੀ 'ਚ ਹੈ, ਪਿੱਛੇ ਹੋ ਸਕਦਾ ਕੋਈ ਹੋਰ ਹੋਵੇ ਜਾਂ ਉਹ ਅਸੀਂ ਅ, ਹਜੇ ਚੈੱਕ ਕਰਾਂਗੇ।
ਇਹਦੇ ਕੋਲ ਹਥਿਆਰ ਵੀ ਬਰਾਮਦ ਹੋਏ ਕੋਈ ਜੀ?
ਇਹ ਤੋਂ ਹਥਿਆਰ ਉੱਥੇ ਹੀ ਬਰਾਮਦ ਹੋਇਆ ਜੀ, ਤੇ ਪਿਸਟਲ ਹੈ ਉੱਥੇ ਬਰਾਮਦ।
ਸਰ, ਕਿੱਥੋਂ ਲੈ ਕੇ ਜਾ ਰਹੇ ਲੈ ਕੇ ਜਾ ਰਹੇ ਤੇ ਕਿੱਥੇ ਲਿਜਾਣੀ ਸੀ ਇਹਨੇ?
ਹਜੇ ਤਾਂ ਪੁੱਛਗਿੱਛ ਹੈ ਜੀ, ਹਜੇ ਤਾਂ ਉਸ ਨੂੰ ਜਿਵੇਂ ਹਸਪੀਟਲ ਆਇਆ ਤੇ ਉਸ ਤੋਂ ਬਾਅਦ ਪੁੱਛਗਿੱਛ ਕਰਾਂਗੇ ਜਦੋਂ।
ਸਰ, ਜਿਹੜੇ ਇਹਦੇ ਪਰਚੇ ਉਹ ਫਿਰੋਜ਼ਪੁਰ 'ਚ ਤੇ ਹੋਰ ਕਿਸੇ ਅਦਰ ਡਿਸਟ੍ਰਿਕਟ?
ਨਹੀਂ, ਅਲੱਗ-ਅਲੱਗ ਥਾਂ ਤੇ ਜੀ, ਅਲੱਗ-ਅਲੱਗ ਥਾਂ ਤੇ ਪਰਚੇ।
ਭਾਜੀ, ਅੱਜ ਇੱਕ ਗੈਂਗਸਟਰ ਤੇ ਗੋਲੀ ਲੱਗੀ ਦੱਸਿਆ ਜਾ ਰਿਹਾ।
ਇੱਕ ਅੱਜ ਸੀਆਈਏ ਇੰਸਪੈਕਟਰ ਮੋਹਿਤ ਕੁਮਾਰ ਵੱਲੋਂ ਫਰੀਦਕੋਟ ਰੋਡ ਤੇ ਨਾਕਾ ਲਗਾਇਆ ਹੋਇਆ ਸੀ, ਜਿਸ ਨਾਲ ਡੀਐਸਪੀ ਸਾਹਿਬ ਸੁਖਵਿੰਦਰ ਸਿੰਘ ਸਿਟੀ ਵੀ ਮੌਜੂਦ ਸੀ। ਇੱਕ ਸਿਆਜ ਗੱਡੀ ਜਿਹੜੀ ਹੈਗੀ ਹੈ, ਉਹ ਫਰੀਦਕੋਟ ਸਾਈਡ ਤੋਂ ਆਈ ਤੇ ਨਾਕੇ ਤੇ ਜਦੋਂ ਇਸ਼ਾਰਾ ਕੀਤਾ, ਉਹ ਤੇਜ਼ ਉਹਨੇ ਗੱਡੀ ਭਜਾ ਲਈ। ਜਦੋਂ ਪੁਲਿਸ ਨੇ ਉਹਦਾ ਪਿੱਛਾ ਕੀਤਾ ਤਾਂ ਉਹਦੇ ਵਿੱਚੋਂ ਉਸ ਵਿਅਕਤੀ ਨੇ ਜਿਹੜਾ ਹੈਗਾ ਪੁਲਿਸ ਤੇ ਫਾਇਰਿੰਗ ਕਰਤੀ। ਕਰੀਬ ਪੁਲਿਸ ਤੇ ਤਿੰਨ ਫਾਇਰ ਕੀਤੇ। ਜਦੋਂ ਪੁਲਿਸ ਨੇ ਆਪਣੇ ਬਚਾਅ ਦੀ ਖਾਤਰ ਜਦੋਂ ਕੀਤਾ ਤੇ ਉਹ ਉਹ ਗੋਲੀ ਉਹਦੀ ਲੱਤ ਲੱਤ ਤੇ ਲੱਗੀ। ਫਿਰ ਅਸੀਂ ਉਸ ਨੂੰ ਇਮੀਡੀਏਟਲੀ ਨਾਮ ਪਤਾ ਪੁੱਛ ਕੇ ਤੇ ਇੱਥੇ ਦਾਖਲ ਕਰਵਾਇਆ ਸਿਵਲ ਹਸਪੀਟਲ। ਜਦੋਂ ਉਹਦੇ ਵੇਖਿਆ, ਉਹਦੇ ਕੋਲ ਜਿਹੜੇ ਸਮਾਨ ਸੀ ਉਹਦੀ ਤਲਾਸ਼ੀ ਲਈ ਤੇ ਉਹਦੇ ਕੋਲੋਂ ਦੋ ਕਿਲੋ ਇੱਕ ਸੌ ਕਿੰਨੇ ਸਮਥਿੰਗ ਗ੍ਰਾਮ ਜਿਹੜੀ ਹੈਗੀ ਹੈ ਹੈਰੋਇਨ ਅਤੇ ਬੱਤੀ ਬੋਰ ਦਾ ਪਿਸਟਲ ਜਿਹੜਾ ਹੈ ਮਿਲਿਆ।
ਕਿੰਨੇ ਲੋਕ
ਲਾਇਸੈਂਸੀ ਸੀਗਾ ਜਾਂ ਵੈਸੇ ਦੋ ਨੰਬਰ ਦਾ ਹੀ ਸੀ?
ਨਹੀਂ ਨਹੀਂ, ਅਜੇ ਇਹ ਦੋ ਨੰਬਰ ਦਾ ਹੀ ਹੈ। ਲਾਇਸੈਂਸੀ ਇਹਨਾਂ ਕੋਲ ਕਿੱਥੇ ਹੋਣਗੇ ਲਾਇਸੈਂਸੀ ਦੇ ਇਹਦਾ?
ਹੂੰ।
ਕਿਉਂਕਿ ਇਹ ਪੁਰਾਣਾ ਕ੍ਰਿਮੀਨਲ ਬੰਦਾ, ਇਹਦੇ ਖਿਲਾਫ ਚਾਰ ਪੰਜ ਮੁਕੱਦਮੇ ਪਹਿਲੇ ਵੀ ਹੈਗੇ ਨੇ। ਪਤਾ ਪੁੱਛਿਆ ਉਹਦੇ, ਜਦੋਂ ਇਸ ਨੇ ਪੁੱਛ ਕੇ ਦੱਸਿਆ ਮੇਰੇ ਖਿਲਾਫ ਚਾਰ ਪੰਜ ਮੁਕੱਦਮੇ ਪਹਿਲੇ ਵੀ ਦਰਜ ਨੇ। ਬਾਕੀ ਡਿਟੇਲ ਜਿਹੜੀ ਹੈਗੀ ਅਸੀਂ ਇਹਦੀ ਕਰਾਂਗੇ ਡਿਟੇਲ, ਕਿਉਂਕਿ ਇਸ ਵੇਲੇ ਹਸਪੀਟਲ ਦੇ ਵਿੱਚ ਹੈਗਾ ਇਲਾਜ। ਅਸੀਂ ਇਮੀਡੀਏਟਲੀ, ਕਿਉਂਕਿ ਸਾਡੀ ਪਹਿਲੇ ਫਰਜ਼ ਹੈਗਾ ਵੀ ਉਸ ਦੀ ਜਾਨ ਮਾਲ ਦੀ ਰਾਖੀ, ਵੀ ਉਹਨੂੰ ਇਮੀਡੀਏਟਲੀ ਟ੍ਰੀਟਮੈਂਟ ਹੀ ਦਵਾਉਣਾ। ਅਸੀਂ ਇਸੇ ਕਰਕੇ ਸਿਵਲ ਹਸਪੀਟਲ ਦੇ ਵਿੱਚ ਡਾਕਟਰ ਸਾਹਿਬ ਨੂੰ ਕਹਿ ਕੇ ਉਹਦਾ ਇਲਾਜ ਵੀ ਕਰਵਾ ਰਹੇ ਹਾਂ। ਤੇ ਨਸ਼ੇ ਦੇ ਵੀ ਨੇ, ਹੋਰ ਵੀ ਪਰਚੇ ਨੇ, ਕਿਉਂਕਿ ਸਾਡੇ ਨਾਲ ਇਹਦੀ ਡਿਟੇਲ ਅਜੇ ਪੁੱਛਗਿੱਛ ਨਹੀਂ ਹੋਈ ਹੈ।
ਪਰਚੇ ਨਸ਼ੇ ਦੀ ਆ ਪਹਿਲਾਂ ਵੀ ਇਹਦੇ ਤੇ? ਹੂੰ ਹੂੰ ਹੂੰ।
ਡਿਟੇਲ ਅਜੇ ਪੁੱਛਗਿੱਛ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਕਰਾਂਗੇ।
ਹੂੰ।
ਅਜੇ ਤੇ ਸਿਰਫ ਜਦੋਂ ਗੋਲੀ ਲੱਗੀ ਜਾਂ ਉਹਦਾ ਨਾਮ ਪੁੱਛਿਆ, ਉਸ ਤੋਂ ਬਾਅਦ ਉਹਦੇ ਜਿਹੜੇ ਜੇ ਉਹਦਾ ਨਾਮ ਹੈਗਾ ਬਲਜਿੰਦਰ ਸਿੰਘ ਪੁੱਤਰ ਜੋਗਿੰਦਰ ਸਿੰਘ, ਇਸ ਇਹ ਕੋਟ ਇਸੇ ਖਾਂ ਦਾ ਰਹਿਣ ਵਾਲਾ ਹੈਗਾ।
ਨਾਮ ਕੀ ਹੈ ਸਰ? ਨਾਮ? ਰਹਿਣ ਵਾਲਾ ਕਿੱਥੋਂ ਦਾ?
ਤੇ ਉਹਦੇ ਕੋਲੋਂ ਜਿਹੜੀ ਹੈ ਦੋ ਕਿਲੋ ਤੇ ਇੱਕ ਸੌ ਕਿੰਨੇ ਗ੍ਰਾਮ ਜਿਹੜੀ ਹੈਗੀ ਹੈ।
ਕਿੱਥੇ ਫੜੀ ਗਈ ਤੇ ਕਿੱਥੇ ਲੈ ਕੇ ਜਾ ਰਹੇ?
ਇਹ ਫਰੀਦਕੋਟ ਰੋਡ ਤੇ ਮੰਡੀ ਲਾਗੇ, ਦਾਣਾ ਮੰਡੀ ਜਿਹੜੀ ਹੈਗੀ ਫਰੀਦਕੋਟ ਲਾਗੇ ਕੈਂਟ ਦੇ ਉੱਥੇ, ਆਪਣੀ ਜਿਹੜੀ ਕੁਲਗੜੀ ਤੋਂ ਅਗਲੇ ਪਾਸੇ ਜਿਹੜੀ ਫਰੀਦਕੋਟ ਰੋਡ ਹੈ, ਉੱਥੇ ਸੀ।
ਕਿਹੜੀ ਗੱਡੀ ਤੇ ਸੀ?
ਬਾਕੀ ਇਹ ਸਿਆਜ ਗੱਡੀ ਤੇ ਸੀ ਤੇ ਸਾਡੇ ਇੰਸਪੈਕਟਰ ਸੀ ਏ ਸੀ ਨਾਲ ਡੀਐਸਪੀ ਸਾਹਿਬ ਸੀ, ਤੇ ਉਹਨਾਂ ਕੋਲ ਕੋਈ ਇਨਫੋਰਮੇਸ਼ਨ ਸੀ, ਉਸ ਦੇ ਕਰਕੇ ਇਸ ਨੇ ਗੱਡੀ।